ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਗੱਲ ਕਰਾਂਗੇ ਜਿਹੜੇ ਲੋਕ ਵਿਦੇਸ਼ਾਂ 'ਚ ਆਏ ਵੇ ਜਾਂ ਆਉਣਾ ਚਾਹੁੰਦੇ ਸੀ ਜਾਂ ਅੱਗੋਂ ਜਿਹੜੇ ਆ ਰਹੇ ਵੇ, ਕੀ ਫਰਕ ਹੈਗਾ ਹੈ। ਜਿਹੜੀ ਪਹਿਲਾਂ ਪਹਿਲਾਂ ਲੋਕ ਬਾਹਰ ਆਉਂਦੇ ਹੁੰਦੇ ਸੀ ਨਾ ਵਿਦੇਸ਼ਾਂ ਵਿੱਚ, ਉਹਨਾਂ ਦਾ ਇੱਕ ਟਾਰਗੇਟ ਹੁੰਦਾ ਸੀ ਵੀ 2-3 ਸਾਲ ਲਾਣੇ ਵੇ ਅਤੇ ਪੈਸੇ ਕਮਾ ਕੇ ਇੰਡੀਆ ਵਾਪਸ ਚਲੇ ਜਾਣਾ ਹੈ। ਫਿਰ ਸਾਲ 2 ਸਾਲ ਇੰਡੀਆ ਰਹਿਣਾ, ਫਿਰ ਵਾਪਸ ਆ ਜਾਣਾ ਹੈਗਾ। ਯਾਨੀ ਕਿ ਘਰ ਦੇ ਵੀ ਖੁਸ਼ ਰਹਿਣ, ਫੈਮਿਲੀ ਵੀ ਖੁਸ਼ ਰਹੇ, ਇਹ ਕਮਾਈ ਵੀ ਹੋ ਜਾਵੇ। ਉਹਨਾਂ ਦਿਨਾਂ 'ਚ ਖਰਚੇ ਘੱਟ ਹੁੰਦੇ ਸੀ ਅਤੇ ਲੋਕਾਂ ਨੇ ਪੈਸੇ ਕਮਾ ਕੇ ਨਾ ਆਪਣਾ ਪਿੱਛੇ ਘਰ ਬਾਰ ਬਣਾ ਲਿਆ, ਕਈਆਂ ਨੇ ਆਪਣੇ ਵਿਆਹ ਕਰ ਲਏ। ਜਿਹੜੇ ਥੋੜ੍ਹੀ ਜ਼ਿਆਦਾ ਉਮਰ ਦੇ ਆਏ ਸੀ, ਉਹਨਾਂ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਕਰਤੇ, ਕੁੜੀਆਂ ਦੇ ਰਿਸ਼ਤੇ ਕਰਤੇ, ਯਾਨੀ ਕਿ ਸਾਰਾ ਪਰਿਵਾਰ ਖੁਸ਼ ਹੈਗਾ ਸੀ, ਜਾਇਦਾਦ ਵੀ ਪਿੱਛੇ ਬਣਾ ਲਈ। ਲੇਕਿਨ ਹੁਣ ਦਾ ਅਤੇ ਪੁਰਾਣੀ ਸੋਚ 'ਚ ਬਹੁਤ ਫਰਕ ਪੈ ਗਿਆ ਹੈ। ਹੁਣ ਜਿਹੜੇ ਲੋਕ ਆ ਰਹੇ ਵੇ ਨਾ, ਹੁਣ ਖਾਸ ਕਰਕੇ ਯੰਗ ਮੁੰਡੇ ਆ ਰਹੇ ਵੇ ਜਾਂ ਕੁੜੀਆਂ ਆ ਰਹੇ ਵੇ, ਉਹਨਾਂ ਦੀ ਸੋਚ ਇਹ ਹੋਏਗੀ ਵੀ ਅਗਰ ਬਾਹਰ ਜਾਣਾ ਤਾਂ ਬਾਹਰ ਪੱਕੇ ਹੋ ਜਾਣਾ ਹੈਗਾ, ਵਾਪਸ ਨਹੀਂ ਆਉਣਾ। ਜੇ ਆਉਣਾ ਤਾਂ ਵਾਪਸ ਪੱਕੇ ਹੋ ਕੇ ਆਉਣਾ, ਕਿਉਂਕਿ ਜੇ ਵੈਸੇ ਆ ਜਾਣ ਵਾਪਸ ਤਾਂ ਬੜੀ ਇਨਸਲਟ ਸਮਝਦੇ ਵੇ। ਇੱਕ ਸਾਡਾ ਮਾਹੌਲ ਵੀ ਬਿਲਕੁਲ ਸਹੀ ਹੈ। ਜੇ ਕੋਈ ਬਾਹਰੋਂ ਵਾਪਸ ਆ ਜਾਂਦਾ ਨਾ, ਉਹ ਵਿਚਾਰੇ ਨੂੰ ਭਾਵੇਂ ਕੋਈ ਜ਼ਰੂਰੀ ਕੰਮ ਹੋਵੇ, ਭਾਵੇਂ ਘਰ ਦੀ ਕੋਈ ਮਜਬੂਰੀ ਹੋਵੇ, ਲੋਕ ਛੇੜਨੋਂ ਬਾਜ਼ ਨਹੀਂ ਆਉਂਦੇ। ਉਹ ਬਸ ਲੱਥ ਗਿਆ ਚਾਅ, ਆ ਗਿਆ ਵਾਪਸ, ਆਪੇ ਵਾਪਸ ਆਇਆ ਕਿ ਉਹਨਾਂ ਕੱਢਤਾ ਤੈਨੂੰ, ਵੀਜ਼ਾ ਵੂਜ਼ਾ ਖਤਮ ਹੋ ਗਿਆ ਹੋਣਾ। ਜੇ ਤੇਰੇ ਵਰਗੇ ਬੰਦੇ ਬਾਹਰ ਜਾ ਕੇ ਪੱਕੇ ਹੋ ਜਾਣ ਤਾਂ ਫਿਰ ਸਾਰਾ ਹਿੰਦੁਸਤਾਨ ਨਾ ਚਲਾ ਜਾਵੇ। ਯਾਨੀ ਕਿ ਬੰਦੇ ਦਾ ਪੂਰਾ ਮਜ਼ਾਕ ਉਡਾਉਂਦੇ ਵੇ, ਉਹ ਬੰਦਾ ਮਜਬੂਰ ਹੋ ਜਾਂਦਾ। ਉਹ ਜਿਹਦਾ ਕਿਤੇ ਨਹੀਂ ਵੀ ਮਨ ਕਰਦਾ ਨਾ ਬਾਹਰ ਆਉਣ ਨੂੰ, ਉਹਨੂੰ ਫਿਰ ਮਜਬੂਰੀ ਬਾਹਰ ਆਉਣਾ ਪੈਂਦਾ ਹੈਗਾ। ਉਸ ਤੋਂ ਬਾਅਦ ਫਿਰ ਅੱਜ ਕੱਲ੍ਹ ਇੱਕ ਹੋਰ ਟਰੈਂਡ ਚੱਲ ਪਿਆ। ਜਿਹੜੇ ਮੁੰਡੇ ਕੁੜੀਆਂ ਬਾਹਰ ਆਏ ਵੇ, ਕਮਾਈ ਤਾਂ ਕਰਨੀ ਕਰਨੀ ਹੈ ਨਾ, ਉਹਨਾਂ ਦੇ ਖਰਚੇ ਬੜੇ ਹੈਗੇ ਵੇ। ਆਈਫੋਨ ਵੀ ਹਰ ਇੱਕ ਨੂੰ ਚਾਹੀਦਾ, ਥੱਲੇ ਕਾਰ ਵੀ ਚਾਹੀਦੀ ਹੈ। ਬਾਪੂ ਪਿੱਛੇ ਉਡੀਕਦਾ ਵੀ ਮੁੰਡੇ ਜਾਂ ਕੁੜੀ ਨੂੰ ਬਾਹਰ ਭੇਜਿਆ ਅਤੇ ਪੈਸੇ ਚਾਰ ਕਮਾ ਕੇ ਭੇਜਣਗੇ, ਅਤੇ ਮੁੰਡੇ ਬਾਹਰ ਐਸ਼ ਪ੍ਰਸਤੀ 'ਚ ਪੈ ਜਾਂਦੇ ਵੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਤਕਰੀਬਨ ਜੋ ਵੇਖੀਦਾ। ਉਹ ਆਉਂਦਿਆਂ ਗੱਡੀ ਲੈ ਲੈਂਦੇ ਵੇ, ਫੀਸਾਂ ਕੱਢਣੀਆਂ ਹੁੰਦੀਆਂ, ਕਰਜ਼ੇ 'ਤੇ ਲੈਂਦੇ ਵੇ, ਫਿਰ ਹੌਲੀ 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 ਬਿਮਾਰ ਹੋਣਾ ਸ਼ੁਰੂ ਹੋ ਜਾਂਦੇ ਵੇ। ਕਮਾਈ ਹੁੰਦੀ ਨਹੀਂ ਅਤੇ ਕਿਸ਼ਤਾਂ ਦੇਣੀਆਂ ਹੁੰਦੀਆਂ, ਖਰਚੇ ਵਧੇ ਹੁੰਦੇ ਵੇ, ਪਿੱਛੇ ਬਾਪੂ ਦੇ ਸਿਰ 'ਤੇ ਕਰਜ਼ਾ ਚੜ੍ਹਿਆ ਹੁੰਦਾ, ਉਹ ਫਿਰ ਡੀਪਰੈਸ਼ਨ ਚਲੇ ਜਾਂਦੇ ਵੇ। ਕਈ ਬੰਦੇ ਤਾਂ ਹਾਰਟ ਫੇਲ ਹੋ ਜਾਂਦਾ, ਕਈ ਕੁਝ ਆਪਣੇ ਆਪ ਨੂੰ ਕਰ ਵੀ ਲੈਂਦੇ ਵੇ। ਜਾਇਦਾਦ ਕੀ ਬਣਾਉਣੀ ਸੀ, ਆਪਣੀ ਜ਼ਿੰਦਗੀ ਰਿਸਕ 'ਚ ਪਾਈ ਹੁੰਦੀ ਹੈ। ਅਤੇ ਜੇ ਚਲੋ ਚਾਰ ਬੰਦੇ ਚੰਗੇ ਵੇ, ਦਿਲ ਦੇ ਸੱਚੇ ਵੇ, ਜਿਹੜੇ ਸੈੱਟ ਹੋ ਵੀ ਗਏ ਵੇ, ਉਹ ਸਭ ਤੋਂ ਪਹਿਲਾਂ ਇਹ ਸੋਚਦੇ ਵੀ ਇੱਥੇ ਆ ਹੁਣ ਆਪਣਾ ਘਰ ਬਾਰ ਹੀ ਬਣਾਉਣਾ ਹੈ। ਉਹ ਬਾਪੂ ਨੂੰ ਵੀ ਕਹਿੰਦੇ ਵੇ, ਉਹ ਜ਼ਮੀਨ ਵੇਚ ਦੇ, ਇੱਥੇ ਮੈਂ ਪੱਕਾ ਹੋ ਗਿਆ ਵਾਂ, ਇੱਥੇ ਘਰ ਲੈਂਦੇ ਹਾਂ, ਤੁਹਾਨੂੰ ਮੰਗਾ ਲਾਂਗਾ ਬਾਹਰ, ਇੰਡੀਆ 'ਚ ਕੀ ਪਿਆ ਹੈ, ਸੇਫਟੀ ਨਹੀਂ ਹੈਗੀ। ਯਾਨੀ ਕਿ ਮਾਂ ਪਿਓ ਦਾ ਮਕਾਨ ਵੀ ਵਿਕਾ ਦਿੰਦੇ ਵੇ ਸਿਰਫ ਬਾਹਰ ਦੇ ਚੱਕਰ ਪਿੱਛੇ। ਹੁਣ ਅੱਜ ਕੱਲ੍ਹ ਕੰਮ ਉਲਟਾ ਹੋ ਗਿਆ। ਜਿਉਂ ਦੇ ਬਾਹਰ ਹਾਲਾਤ ਖਰਾਬ ਹੋਏ ਨਾ, ਹੁਣ ਲੋਕ ਪਛਤਾ ਰਹੇ ਵੇ, ਹੁਣ ਸੋਚ ਰਹੇ ਵੇ ਵੀ ਕਿਸੇ ਤਰੀਕੇ ਇੰਡੀਆ ਹੀ ਵਾਪਸ ਚਲੇ ਜਾਈਏ, ਕਿਉਂਕਿ ਪਹਿਲਾਂ ਲੋਕ ਇੰਡੀਆ ਕਹਿੰਦੇ ਸੀ ਸੇਫਟੀ ਨਹੀਂ ਹੈਗੀ, ਤਦ ਬਾਹਰ ਸੈੱਟ ਹੋਏ ਹਾਂ। ਹੁਣ ਬਾਹਰ ਦੇ ਵੀ ਹਾਲਾਤ ਵੇਖਣ ਡੇ ਵੇ, ਕੋਈ ਨਾ ਕੋਈ ਪੰਗਾ ਪਿਆ ਰਹਿੰਦਾ। ਹੁਣ ਸੋਚ ਬਦਲ ਗਈ, ਹੁਣ ਕਈ ਵਾਪਸ ਜਾਣਾ ਚਾਹੁੰਦੇ ਵੇ। Thank you very much.